ਅਕਾਲ ਜੀ, ਮੈਂ ਵਿਸ਼ਾਲ ਸ਼ਰਮਾ। ਇਸ ਵੇਲੇ ਦੀ ਇੱਕ ਵੱਡੀ ਖਬਰ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ ਚਾਹੁੰਦੇ ਹਾਂ। ਜਲੰਧਰ ਵਾਲੀ ਸਾਈਡ ਤੋਂ ਇੱਕ ਪੈਟਰੋਲ ਦਾ ਭਰਿਆ ਟਰੱਕ ਆ ਰਿਹਾ ਸੀ ਅਤੇ ਜਦੋਂ ਉਹ ਟਰੱਕ ਜੰਡਿਆਲਾ ਗੁਰੂ ਇਲਾਕੇ ਦੇ ਵਿੱਚ ਪਹੁੰਚਦਾ ਹੈ, ਅਚਾਨਕ ਟਰੱਕ ਦਾ ਦੱਸਿਆ ਜਾ ਰਿਹਾ ਕਿ ਸੱਜਾ ਟਾਇਰ ਹੈ ਜਿਹੜਾ ਉਹ ਪਾਟ ਜਾਂਦਾ ਹੈ। ਜਦੋਂ ਉਹ ਸੱਜਾ ਟਾਇਰ ਪਾੜਦਾ ਹੈ ਅਤੇ ਉਹ ਡਿਵਾਈਡਰ ਕ੍ਰੋਸ ਕਰਕੇ ਰੋਂਗ ਸਾਈਡ ਚਲਾ ਜਾਂਦਾ ਹੈ ਅਤੇ ਰੋਂਗ ਸਾਈਡ ਵੱਲ ਜਦੋਂ ਜਾਂਦਾ ਤੇ ਇੱਕ ਗੱਡੀ ਜੋ ਦਿੱਲੀ ਨੰਬਰ ਹੈ, ਦੱਸਿਆ ਜਾ ਰਿਹਾ ਦਿੱਲੀ ਨੰਬਰ ਗੱਡੀ ਆ ਰਹੀ ਸੀ, ਜਿਹਦੇ ਵਿੱਚ ਦੋ ਦੇ ਕਰੀਬ ਸਵਾਰੀਆਂ ਸੀ। ਦੱਸਿਆ ਜਾ ਰਿਹਾ ਹੈ ਕਿ ਜਦੋਂ ਉਹ ਟਰੱਕ ਉਸ ਗੱਡੀ ਦੇ ਨਾਲ ਟਕਰਾਉਂਦਾ ਹੈ ਤੇ ਗੱਡੀ ਨੂੰ ਇੱਕ ਭਿਆਨਕ ਅੱਗ ਲੱਗ ਜਾਂਦੀ ਹੈ। ਉੱਥੇ ਹੀ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ। ਪੁਲਿਸ ਅਧਿਕਾਰੀਆਂ ਵੱਲੋਂ ਵੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਟਰੱਕ ਡਰਾਈਵਰ ਹੈ ਉਹ ਮੌਕੇ ਤੋਂ ਫਰਾਰ ਹੋ ਗਿਆ ਹੈ ਅਤੇ ਜੋ ਗੱਡੀ ਦੇ ਵਿੱਚ ਸਫ਼ਰ ਕਰ ਰਹੇ ਸੀ, ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਲੱਗਦਾ ਹੈ ਕਿ ਉਹਨਾਂ ਦਾ ਬਚਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ। ਜਲੰਧਰ ਹਾਈਵੇ ਤੇ ਇੱਕ ਇਹ ਵੱਡਾ ਜੋ ਹਾਦਸਾ ਆ ਉਹ ਵਾਪਰਿਆ ਹੈ, ਜੋ ਜੰਡਿਆਲਾ ਗੁਰੂ ਇਲਾਕੇ ਦੇ ਵਿੱਚ ਟਰੱਕ ਪਹੁੰਚਦਾ ਹੈ। ਟਰੱਕ ਪਹੁੰਚਣ ਤੇ ਜਦੋਂ ਜੰਡਿਆਲਾ ਗੁਰੂ ਟਰੱਕ ਪਹੁੰਚਿਆ ਤੇ ਅਚਾਨਕ ਟਰੱਕ ਦਾ ਟਾਇਰ ਪੜਦਾ ਹੈ। ਟਾਇਰ ਪਾਟਣ ਦੇ ਨਾਲ ਜੋ ਟਰੱਕ ਆ ਉਹ ਬੈਲੈਂਸ ਖੋ ਪੈਂਦਾ ਹੈ। ਜੋ ਡਰਾਈਵਰ ਆ ਉਹ ਦੱਸਿਆ ਜਾ ਰਿਹਾ ਹੈ ਮੌਕੇ ਤੋਂ ਫਰਾਰ ਹੋ ਗਿਆ ਹੈ। ਉਹ ਲੋਕ ਕੌਣ ਸੀ, ਉਹਨਾਂ ਦੀ ਵੀ ਪਹਿਚਾਣ ਕੀਤੀ ਜਾ ਰਹੀ ਹੈ।
ਜੀ, ਮੇਰਾ ਨਾਮ ਗੋਪਾਲ ਸਿੰਘ ਹੈ ਜੀ।
ਕੀ ਨਾਮ ਜੀ? ਗੋਪਾਲ ਸਿੰਘ ਜੀ, ਕੀ ਕਹਿਣਾ ਚਾਹੋਗੇ ਜੀ ਜਿਹੜਾ ਅੱਜ ਅ, ਵੱਡਾ ਹਾਦਸਾ ਜਿਹੜਾ ਵਾਪਰਿਆ ਵਾ?
ਬਹੁਤ ਦਰਦ- ਦਰਦਨਾਕ ਹਾਦਸਾ ਹੋਇਆ ਜਿਹੜਾ ਇੱਥੇ, ਜਿਹੜੇ ਦੋ ਜਣੇ ਮੌਕੇ ਤੇ ਜਿਹੜੇ ਬਿਲਕੁਲ ਝੁਲਸ ਗਏ ਆ, ਜਿਨ੍ਹਾਂ ਦੀ ਪਛਾਣ ਹੋਣੀ ਵੀ ਬਹੁਤ ਔਖੀ ਆ।
ਕੀ ਕਾਰਨ ਕੀ ਰਿਹਾ ਵਾ ਗੱਡੀ ਨੂੰ ਅੱਗ ਲੱਗਣ ਦਾ?
ਕਾਰਨ ਇਹ ਆ, ਜਿਹੜਾ ਟਰੱਕ ਸੀਗਾ ਜਿਹੜਾ ਜਲੰਧਰ ਸਾਈਡ ਤੋਂ ਆ ਰਿਹਾ, ਉਹਦਾ ਟਾਇਰ ਪਾੜ ਗਿਆ ਸੀਗਾ। ਟਾਇਰ ਪਾਟਣ ਦੇ ਨਾਲ ਗੱਡੀ ਅਨਬੈਲੈਂਸ ਹੋਈ ਆ ਤੇ ਗੱਡੀ ਇੱਧਰਲੇ ਸੱਜੇ ਹੱਥ ਆ ਗਈ ਆ। ਉਧਰੋਂ ਜਦੋਂ ਅੰਮ੍ਰਿਤਸਰ ਵੱਲੋਂ ਜਿਹੜੀ ਬਰੇਜਾ ਗੱਡੀ ਆਉਂਦੀ ਆ, ਉਹ ਉਹਦੇ ਵਿੱਚ ਜਾਣੀ ਕਿ ਵੱਜੀ ਆ ਤੇ ਉਹ ਬਿਲਕੁਲ ਨੁੱਕਰ ਤੇ ਜਾ ਕੇ ਉਹ ਗੱਡੀ ਟਰੱਕ ਤੇ ਗੱਡੀ ਨੂੰ ਅੱਗ ਲੱਗ ਗਈ ਆ। ਹਾਂਜੀ ਹਾਂਜੀ।
ਤੇ ਅ, ਜਿਹੜਾ ਤੁਹਾਡੇ ਵੱਲੋਂ ਕਿੰਨੀਆਂ ਗੱਡੀਆਂ ਜਿਹੜੀਆਂ ਉਹ ਫਾਇਰ ਬ੍ਰਿਗੇਡ ਦੀਆਂ ਲਿਆਂਦੀਆਂ ਗਈਆਂ?
ਮੌਕੇ ਤੇ ਜਾਣੀ ਕਿ ਆਪਣਾ ਪੁਲਿਸ ਪ੍ਰਸ਼ਾਸਨ ਵੱਲੋਂ ਕਮੇਟੀ ਘਰ ਦੇ ਜਿੰਨੇ ਵੀ ਮੈਂਬਰ ਆ ਵੀਰ ਸਾਰੇ ਜਿੰਨੇ ਵੀ ਆ, ਉਹ ਮਤਲਬ ਕਿ ਦਸਾਂ ਮਿੰਟਾਂ ਤੋਂ ਪਹਿਲਾਂ ਪਹਿਲਾਂ ਇੱਥੇ ਆ ਚੁੱਕੇ ਸੀਗੇ।
ਕਿੰਨੀਆਂ ਗੱਡੀਆਂ ਲਿਆਂਦੀਆਂ?
ਗੱਡੀਆਂ ਦੋ ਆਈਆਂ ਸੀਗੀਆਂ।
ਅੱਛਾ, ਤੇ ਹੁਣ ਅੱਗ ਦੇ ਉੱਪਰ ਕੰਟਰੋਲ ਪਾ ਲਿਆ ਗਿਆ?
ਬਿਲਕੁਲ ਬਿਲਕੁਲ, ਅੱਗ ਬੰਦ ਹੋ ਚੁੱਕੀ ਆ।
ਕੀ ਨਾਮ ਜੀ?
ਇਹ ਮੇਰਾ ਨਾਮ ਜੀ ਇੰਸਪੈਕਟਰ ਹੈ ਜੀ ਬਲਵਿੰਦਰ ਸਿੰਘ ਜੀ, ਨਗਰ ਕੌਂਸਲ ਜੰਡਿਆਲਾ ਗੁਰੂ ਤੋਂ।
ਅ, ਬਲਵਿੰਦਰ ਸਿੰਘ ਜੀ, ਜਿਹੜਾ ਅੱਜ ਹਾਦਸਾ ਹੋਇਆ ਵਾ, ਕਿੰਨੀ ਦੇਰ ਤੱਕ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਗਈਆਂ ਸੀ?
ਇਹ ਜੀ ਨਾਲ ਦੀ ਨਾਲ ਜੀ ਜਦੋਂ ਸਾਨੂੰ ਅ, ਇੱਥੋਂ ਕਾਲ ਆਈ ਕਾਲ ਆਈ ਸੀ ਕਿ ਇੱਥੇ ਜੀਟੀ ਰੋਡ ਤੇ ਹਾਦਸਾ ਵਾਪਰ ਗਿਆ, ਗੱਡੀ ਨੂੰ ਅੱਗ ਲੱਗੀ ਗਈ ਆ, ਅਸੀਂ ਨਾਲ ਦੀ ਨਾਲ ਉਸੇ ਵੇਲੇ ਗੱਡੀਆਂ ਆਪਣੀਆਂ ਜਿਹੜੀਆਂ ਇੱਥੇ ਤੋਰ ਦਿੱਤੀ ਤੋਰ ਦਿੱਤੀਆਂ ਗਈਆਂ ਸੀ।
ਕਿੰਨੀਆਂ ਗੱਡੀਆਂ ਭੇਜੀਆਂ ਗਈਆਂ ਜੀ?
ਇਹ ਜੀ ਚਾਰ ਪੰਜ ਗੱਡੀਆਂ ਭਰ ਗਈਆਂ ਜੀ ਪਾਣੀ ਦੀਆਂ।
ਗੱਡੀ ਤੋਂ ਅ, ਜਿਹੜਾ ਅੱਗ ਦੇ ਉੱਪਰ ਕੰਟਰੋਲ ਪਾ ਲਿਆ ਗਿਆ ਜੀ?
ਹਾਂਜੀ, ਬਿਲਕੁਲ ਅੱਗ ਤੇ ਕੰਟਰੋਲ ਪਾ ਲਿਆ ਗਿਆ ਜੀ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਵਾ?
ਨੁਕਸਾਨ ਆ ਜੀ, ਮਤਲਬ ਜਦ ਆਪਾਂ ਇੱਥੇ ਦੇਖ ਰਹੇ ਹਾਂ ਕਿ ਆਪਣਾ ਉਹ ਗੱਡੀ ਹੈ ਜਿਹੜੀ ਬਿਲਕੁਲ ਉਹ ਅ, ਕਾਫੀ ਜ਼ਿਆਦਾ ਨੁਕਸਾਨ ਹੋਇਆ ਗੱਡੀ ਦਾ ਔਰ 'ਚ ਸ਼ਾਇਦ ਦੋ ਹਾਦਸੇ ਵੀ ਹੋਏ ਆ ਜਾਨੀ ਨੁਕਸਾਨ ਵੀ ਹੋਇਆ ਦੋ ਜਣਿਆਂ ਦਾ।
ਕਾਰਨ ਕਾਰਨ ਕੀ ਰਿਹਾ ਗੱਡੀ ਨੂੰ ਅੱਗ ਲੱਗਣ ਦਾ?
ਗੱਡੀ ਲੱਗਣ ਦਾ ਕਾਰਨ ਇਹੀ ਮਤਲਬ ਦੇਖ ਰਹੇ ਹਾਂ ਕਿ ਉਧਰੋਂ ਜਲੰਧਰ ਸਾਈਡ ਤੋਂ ਪਾਣੀ, ਸੌਰੀ, ਡੀਜ਼ਲ ਦੀ ਭਰੀ ਗੱਡੀ ਟਰੱਕ ਆ ਰਿਹਾ ਸੀ, ਉਹਦਾ ਟਾਇਰ ਫਟਣ ਕਰਕੇ ਟਰੱਕ ਓਵਰਲੋਡ ਹੋ ਕੇ ਪਰਲੀ ਸਾਈਡ ਦਾ ਆ ਗਿਆ। ਅੰਮ੍ਰਿਤਸਰ ਤੋਂ ਗੱਡੀ ਆ ਰਹੀ ਸੀ ਕੋਈ ਆਪਣੀ ਫੈਮਿਲੀ ਲਈ, ਉਹ ਵਿੱਚ ਟੱਕਰ ਵੱਜਣ ਨਾਲ ਜਿਹੜਾ ਇਹ ਹਾਦਸਾ ਸਾਰਾ ਵਾਪਰ ਗਿਆ।
ਕਿੰਨੇ ਲੋਕਾਂ ਦੀ ਅ, ਮੌਤ ਹੋ ਚੁੱਕੀ ਹੈ?
ਦੇਖੋ ਜੀ, ਅਜੇ ਤੱਕ ਦੋ ਜਣਿਆਂ ਦੀ ਬੰਦੇ ਆ ਜੀ, ਦੋ ਜਣੇ। ਬਾਕੀ ਪ੍ਰਸ਼ਾਸਨ ਜਦੋਂ ਇਹਦੀ ਇਨਕੁਆਇਰੀ ਅੱਗੇ ਚੱਲੇਗਾ, ਦੇਖਿਆ ਜਾਏਗਾ। ਗੱਡੀ ਦੀ ਦੇਖੋ ਚੁੱਕ ਕੇ ਦੇਖ ਰੇਖ ਕਰ ਰਹੇ ਆ ਕਿ ਕੋਈ ਅਗਰ ਹੋਰ ਵੀ ਨਾ ਕੋਈ ਹੋਵੇ, ਉਹ ਫਿਰ ਪਤਾ ਲੱਗ ਜਾਏਗਾ।
ਗੱਡੀ ਦੇ ਵਿੱਚ ਦੋ ਜਣੇ ਸੀ, ਕਾਰ ਦੇ ਵਿੱਚ?
ਹਾਂਜੀ, ਆਹ ਤੇ ਦੋ ਜਣੇ ਕਹਿ ਰਹੇ ਜੀ, ਬਾਕੀ ਅਹ, ਦੇਖ ਕੇ ਪਤਾ ਲੱਗੇਗਾ ਜੀ।
ਮੇਰਾ ਨਾਂ ਜੀ ਗਵਿੰਦਰ ਸਿੰਘ ਆ, ਮੈਂ ਜੰਡਿਆਲੇ ਦਾ ਵਾਸੀ, ਜੰਡਿਆਲਾ ਵਾ ਮੈਂ।
ਹਾਂਜੀ।
ਇਹ ਟਰੱਕ ਜਿਹੜਾ ਵਾ ਆਪਣਾ ਪੈਟਰੋਲ ਵਾਲਾ, ਇਧਰੋਂ ਆ ਰਿਹਾ ਸੀ ਜਲੰਧਰ ਵਾਲੀ ਸਾਈਡ ਤੋਂ ਤੇ ਟਾਇਰ ਫਟ ਗਿਆ ਵਾ, ਰੋਂਗ ਸਾਈਡ ਆ ਗਿਆ ਵਾ। ਰੋਂਗ ਸਾਈਡ ਆ ਕੇ ਤੇ ਕਾ- ਕਾਰ ਆ ਰਹੀ ਸੀ ਅੰਮ੍ਰਿਤਸਰ ਵਾਲੀ ਸਾਈਡ ਤੋਂ, ਉਹਨੇ ਕਾਰ ਦੇ ਵਿੱਚ ਮਾਰਿਆ ਵਾ ਲਿਆ ਕੇ ਤੇ ਕਾਰ ਜਿਹੜੀ ਉਹ ਰੇਲਿੰਗ ਤੇ ਚੜ ਗਈ ਆ ਤੇ ਕਾਰ ਨੂੰ ਅੱਗ ਲੱਗ ਗਈ ਆ ਤੇ ਜਿਹੜੇ ਬੰਦੇ ਸੀਗੇ ਉਹ ਦੋ ਬੰਦੇ ਹੈਗੇ ਸੀ ਉਹਦੇ ਵਿੱਚ, ਦੋ- ਕਹਿ ਰਹੇ ਨੇ ਕਿ ਦੋ ਬੰਦੇ ਸੀ ਜੀ, ਕੋਈ ਕਨਫਰਮ ਨਹੀਂ ਹੈਗਾ ਕੋਈ ਵੀ ਅਜੇ।
ਦੱਸਿਆ ਜਾ ਰਿਹਾ ਕਿ ਦੋ ਬੰਦੇ ਵਿੱਚ ਸੀ,
ਅਜੇ ਗੱਡੀ ਥੱਲੇ ਉਤਰੇਗੀ ਫਿਰ ਪਤਾ ਲੱਗਾ ਕਿੰਨੇ ਜਾਣੇ ਆ, ਅਜੇ ਕੋਈ ਕਨਫਰਮ ਨਹੀਂਗਾ ਪੱਕਾ।
ਸਭ ਕੁਝ ਆਪਣੀ ਅੱਖੀ ਵੇਖੇ, ਟਾਇਰ ਪਾਟਾ ਵਾ ਤੇ ਫਿਰ ਜਾ ਕੇ ਉਹ ਟਰੈਕ ਤੇ
ਉਹ ਟਾਇਰ ਟਾਇਰ ਹੀ ਫਟਿਆ ਵਾ ਜੀ, ਪਟਾਕੇ ਦੀ ਆਵਾਜ਼ ਆਈ, ਟਾਇਰ ਹੀ ਫਟਿਆ ਜੀ। ਟਾਇਰ ਗੜਮ ਕਰਕੇ ਟਾਇਰ ਫਟਿਆ ਵਾ ਤੇ ਹਾਦਸਾ।
ਉਹਦੇ ਕਰਕੇ ਹਾਦਸਾ
ਸਰ, ਜਿਹੜਾ ਅੱਜ ਹਾਈਵੇ ਤੇ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਭਾਰਤ ਪੈਟਰੋਲੀਅਮ ਦਾ ਹੁਣ ਪਤਾ ਲੱਗਿਆ, ਜੰਡਿਆਲੇ ਦੀ ਗੱਡੀ ਆ ਇਹ, ਹੁੰਦਲ ਪੈਟਰੋਲ ਪੰਪ ਵਾਲਿਆਂ ਦੀ। ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ ਜਲੰਧਰ ਤੋਂ, ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਇਹਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਦਾ। ਉਹਦੇ ਕਰਕੇ ਗੱਡੀ ਜਿਹੜੀ ਆ ਡਿਵਾਈਡਰ ਨੂੰ ਕ੍ਰਾਸ ਕਰਕੇ ਤੇ ਰੋਂਗ ਸਾਈਡ ਆ ਗਈ। ਅੱਗੇ ਉਹ ਬਰੀਜਾ ਗੱਡੀ ਆ, ਉਹਦੇ ਵਿੱਚ ਆ ਕੇ ਵੱਜੀ ਆ ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤੇ ਗੱਡੀ ਨੂੰ ਅੱਗ ਲੱਗ ਗਈ।
ਜਿਹੜੀ ਬਰੀਜ਼ਾ ਗੱਡੀ ਉਹ ਕਹਿੰਦੇ ਦਿੱਲੀ ਦਾ ਨੰਬਰ ਸੀ, ਵਿੱਚ ਕੋਈ ਦੋ ਸਵਾਰੀਆਂ
ਵਿੱਚ? ਹਾਂਜੀ, ਹੁਣ ਦੋ ਸਵਾਰੀਆਂ ਹੈਗੀਆਂ ਉਹਦੇ ਵਿੱਚ ਆ ਕਰਦੇ ਆ, ਅੱਗ ਤੇ ਕਾਬੂ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਅ, ਕ੍ਰੇਨ ਮੰਗਾਈ ਲਈ ਆ, ਉਹਦੇ ਨਾਲ ਕੱਢ ਕੇ। ਹਾਂਜੀ ਹਾਂਜੀ, ਤੇਲ ਨਾਲ ਭਰਿਆ। ਨਹੀਂ ਨਹੀਂ, ਉਹ ਗੱਡੀ ਦੇ ਜਿਹੜੇ ਅ, ਕਾਰ ਵਾਲੇ ਤਾਂ ਜਿਹੜੇ ਆ ਉਹ ਨਹੀਂ ਲੱਗਦਾ ਬੱਚਾ, ਲੇਕਿਨ ਟਰੱਕ ਵਾਲਾ ਜਿਹੜਾ ਡਰਾਈਵਰ ਆ ਉਹ ਲੱਗਦਾ ਫਰਾਰ ਹੋ ਗਿਆ, ਉਹ ਵਿੱਚ ਨਹੀਂ ਉਹਦਾ ਕੋਈ ਵੀ ਹੈਗਾ।